ਵੀਡੀਓ ਤਾਂ ਭਾਈ ਟਰੈਕਟਰਾਂ ਦੀ ਆ, ਪਰ ਜਿਹੜੇ ਬੰਦੇ ਜੀਰੀ ਤੋਂ ਡਰ ਗਏ ਸੀ ਵੀ ਜੀਰੀ ਨਹੀਂ ਵਿਕਣੀ, ਜੀਰੀ ਵਿਕੂਗੀ। ਅੱਜ ਸ਼ਾਮ ਨੂੰ ਜਾਂ ਸਵੇਰੇ ਨੋਟੀਫਿਕੇਸ਼ਨ ਹੋ ਜਾਣਾ, ਬੋਲੀ ਹੋ ਜਾਣੀ ਆ ਸ਼ੁਰੂ। ਕਈ ਵਿਚਾਰੇ ਸਾਈਆਂ ਦੇਣ ਗਏ ਹੋਏ ਮੁੜ ਆਏ। ਸੋ ਸਾਈਆਂ ਸੂਈਆਂ ਜਿਨ੍ਹਾਂ ਦਈਆਂ ਵੀ ਨੇ, ਆਪਣੇ ਸੰਦ ਭਾਂਡੇ ਲਓ ਯਾਰ, ਕੋਈ ਇਹੀ ਜਿਹੀ ਗੱਲ ਨਹੀਂ, ਪਰ ਇਹ ਵਿਕ ਜਾਣਾ ਸਾਰਾ ਕੁਝ, ਓਕੇ ਹੋ ਜਾਊਗਾ, ਡਰੋ ਨਾ। ਟਰੈਕਟਰਾਂ ਦੀ sale ਤੇ ਕਰਦੇ ਆ ਵੀਡੀਓ ਹਰ ਮਹੀਨੇ ਬਾਅਦ। ਆਜੋ। ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਥੋੜਾ ਜਿਹਾ ਲੇਟ ਹੋ ਗਿਆ ਯਾਰ, ਸੌਰੀ। ਬਹੁਤ ਵੀਡੀਓ ਆਪਣੇ ਵੀਡੀਓ ਰੀਲਾਂ ਸ਼ਾਰਟ ਜੇ ਭੇਜੀ ਜਾ ਰਹੇ ਸੀ ਵੀ ਵੀਡੀਓ ਪਾ ਕਦੇ ਕਿਸੇ ਦੀ, ਜਿੰਨਾ ਚਿਰ FADA ਦੀ ਨਹੀਂ ਆਉਂਦੀ। ਅੱਜ ਪਬਲਿਸ਼ ਹੋਈ ਆ, ਅੱਜੇ ਤੁਹਾਡੇ ਕੋਲ ਆਪਾਂ ਨੇ ਵੀਡੀਓ ਭੇਜ ਦੇਣੀ ਆ, ਠੀਕ ਆ। ਆਪਾਂ FADA ਦੀ ਜਿਹੜੀ retail sale ਆ, ਉਹਦੇ ਤੇ ਆਪਾਂ ਡਿਸਕਸ ਕਰਦੇ ਹੁੰਨੇ ਆ। ਸੋ ਫੈਕਟ ਕੀ ਆ, ਮਹੀਨਾਵਾਰ ਵੀਡੀਓ ਆ ਤੇ ਆਪਾਂ ਨੇ ਆਹ ਮਹੀਨੇ 'ਚ sale ਕੰਪੇਅਰ ਕਰਨੀ ਆ ਸਤੰਬਰ 2024, ਸਤੰਬਰ 2023 ਟਰੈਕਟਰਾਂ ਦੀ retail sale national wise. ਇਹ ਸਾਰੇ ਇੰਡੀਆ ਦੇ ਸਟੈਟਿਕਸ ਨੇ। ਇਹਦੇ 'ਚ ਇੰਡੀਆ ਦੇ ਸਟੈਟਿਕਸ ਡਿਸਕਸ ਕਰਨੇ ਤਾਂ ਜ਼ਰੂਰੀ ਹੁੰਦੇ ਨੇ, ਸਟੇਟ ਵਾਈਜ਼ ਪਤਾ ਨਹੀਂ ਲੱਗਦਾ ਕਿ ਕੰਪਨੀ ਕਿੱਥੇ ਸਟੈਂਡ ਕਰ ਰਹੀ ਹੈ, ਉਹ ਨੈਸ਼ਨਲ ਵਾਈਜ਼ ਇਹ ਪਤਾ ਲੱਗੂਗਾ। ਬਹੁਤ ਬੰਦੇ ਕਹਿੰਦੇ ਬਈ ਪੰਜਾਬ ਦੀ ਕਦ ਨਹੀਂ ਪਾਉਂਦਾ, ਪੰਜਾਬ ਵੀ ਤਾਂ ਵਿੱਚੇ ਆਉਂਦਾ ਨਾ ਯਾਰ। ਨਾਲੇ ਮੈਂ ਇਦਾਂ ਦੀ ਕੋਈ ਸੋਚ ਨਹੀਂ ਰੱਖਦਾ। ਸਾਡੇ ਗ੍ਰੀਵੈਂਸਸ ਹੋ ਸਕਦੇ ਨੇ ਦਿੱਲੀ ਨਾਲ, ਸੈਂਟਰ ਨਾਲ, ਪਰ ਅੱਡ ਹੋਣ ਵਾਲਾ ਕਿਹੜਾ ਚੱਕਰ ਆ? ਆਪਾਂ ਹੱਕ ਮੰਗਦੇ ਆ ਨਾ, ਹੱਕ ਮੈਂ ਵੀ ਮੰਗਦਾ, ਜੋ ਸਾਡੇ ਨਾਲ ਗੱਲਾਂ ਹੋਈਆਂ ਵੀਆਂ ਨੇ, ਸਾਡੀ ਪ੍ਰਭੂਸੱਤਾ, ਸਾਡੀ ਆਜ਼ਾਦੀ, ਪੂਰਨ ਤੌਰ ਤੇ ਇੱਕ ਫੈਡਰਲ ਢਾਂਚਾ ਬਣਨਾ ਚਾਹੀਦਾ। ਪਰ ਇਹ ਕੀ ਆ ਵੀ ਆਪਾਂ ਕਿਹਦੇ ਨਾਲ ਰਹਿੰਦੇ ਆ, ਇਹ ਤਾਂ ਕੋਈ ਮੈਟਰ ਨਹੀਂ ਕਰਦਾ। ਗੱਲ ਤਾਂ ਆਜ਼ਾਦੀ ਦੀ ਹੁੰਦੀ ਆ। ਨਾਗੇ ਨਹੀਂ ਮੁੱਛ ਖੜੀ ਕਰਕੇ ਰਹਿੰਦੇ ਆ, ਰਹਿਣਾ ਕਹਿੰਦੇ ਤੁਹਾਡੇ ਨਾਲ ਆ, ਰਹਿਣਾ ਮੁੱਛ ਖੜੀ ਕਰਕੇ ਆ। ਉਹ ਅੱਜ ਆਜ਼ਾਦ ਨੇ, ਇੰਡੀਆ ਨਾਲ ਰਹਿ ਕੇ ਵੀ ਆਜ਼ਾਦ ਨੇ। ਮੇਰਾ ਖਿਆਲ ਆਪਾਂ ਨੂੰ ਇਹਦੇ ਬਾਰੇ ਥੋੜਾ ਜਿਹਾ ਸੋਚਣਾ ਚਾਹੀਦਾ। ਐਨੀਵੇਜ਼, ਮੈਂ ਸੋਸ਼ਲ ਗੱਲ ਇੱਕ ਅੱਧੀ ਜ਼ਰੂਰ ਕਰਦਾ ਹੁੰਦਾ, ਮੇਰਾ ਸ਼ੌਕ ਹੈ। ਸੋ ਸੋਹਣਿਓ, ਇੰਡੀਆ ਦੇ ਵਿੱਚ ਨਾਰਥ ਵਾਲੇ ਪਾਸੇ ਟਰੈਕਟਰਾਂ ਦੀ sale ਵੱਧ ਰਹੀ ਆ, ਮਤਲਬ ਕਿ ਵਧੀ ਹੈ, ਪਰ ਸਾਊਥ ਵਾਲੇ ਪਾਸੇ sale ਘੱਟ ਹੈ। ਜਿਹੜਾ tractor ਪਿੱਛੇ ਘੱਟ ਵਿਕਿਆ ਪਿਛਲੇ ਮਹੀਨਿਆਂ 'ਚ, ਉਹ ਥੱਲੇ tractor ਬਾਹਲਾ ਘਟ ਗਿਆ, ਨਾਰਥ 'ਚ ਵਧੇ ਸੀ। ਓਵਰਆਲ ਜਿਹੜੇ ਸੀ tractor ਬਹੁਤ ਟਾਈਮ ਬਾਅਦ ਵੱਧ tractor ਹੋਏ ਨੇ, ਨਹੀਂ tractor ਥੱਲੇ ਨੂੰ ਜਾ ਰਹੇ ਸੀ। ਆ ਜਾਓ ਫਿਰ। ਹਾਂ ਭਾਈ, ਮਹਿੰਦਰਾ ਐਂਡ ਮਹਿੰਦਰਾ tractor ਸਤੰਬਰ 24 ਚ 14,762 tractor, ਸਤੰਬਰ 23 ਚ 12,604, ਉੱਪਰ ਆ ਮਹਿੰਦਰਾ। ਮਹਿੰਦਰਾ ਐਂਡ ਮਹਿੰਦਰਾ ਸਵਰਾਜ ਡਿਵੀਜ਼ਨ ਸਾਡਾ ਕਰੀਨਿਕ, ਸਤੰਬਰ 2024 11,011 tractor, ਸਤੰਬਰ 23 9860 tractor, ਇਹ ਵੀ ਅੱਗੇ ਆਇਆ ਜੀ। ਇੰਟਰਨੈਸ਼ਨਲ tractor ਲਿਮਟਿਡ, ਜਿਹਨੂੰ ਆਪਾਂ ਸੋਨਾਲੀਕਾ ਕਹਿੰਦੇ ਆ, ਤੀਜੇ ਨੰਬਰ ਤੇ ਸਟੈਂਡ ਕਰਦਾ। ਸਤੰਬਰ 2024 8116, ਸਤੰਬਰ 23 7061, ਇਹ ਵੀ ਉੱਪਰ ਹੈ। ਟੈਫੇ ਮੈਸੀ ਹੋਣੀ, ਸਤੰਬਰ 24 7285, ਸਤੰਬਰ 23 6869 tractor. ਅੱਗੇ ਆ ਗਿਆ ਜੀ Escort Kubota Limited Agri Machinery Group, ਇਹ ਨਵਾਂ ਹੀ ਗਰੁੱਪ ਬਣ ਗਿਆ। ਸਤੰਬਰ 24 6313 tractor, ਸਤੰਬਰ 23 5832 tractor. ਆਪਣੀ ਐਵਰੇਜ ਦੇ ਹਿਸਾਬ ਨਾਲ ਇਹ ਵੀ ਗਰੋਥ 'ਚ। ਅੱਗੇ ਆ ਗਿਆ ਤੁਹਾਡਾ ਚਹੇਤਾ ਹਰੇ ਪੀਲਾ John Deere India Private Limited tractor division, ਸਤੰਬਰ 2024 4843 tractor, ਸਤੰਬਰ 23 3775 tractor. ਆਇਸ਼ਰ, ਆਇਸ਼ਰ ਹੈਗਾ ਜੀ ਸਤੰਬਰ 2024 3804 ਤੇ ਸਤੰਬਰ 2023 ਹੈਗਾ ਜੀ, ਐਨਕਾਂ ਮੈਨੂੰ ਦਿੱਕਤ ਆਉਂਦੀ ਹੈ, 3745। CNH Industrial India Private Limited, ਤੁਹਾਡਾ ਚਹੇਤਾ ਨਿਊ ਹਾਲੈਂਡ, ਹੋਲੰਦੀਆ tractor, 2525 tractor ਵਿਕੇ ਆ ਜੀ ਸਤੰਬਰ 2024 ਚ, ਸਤੰਬਰ 2023 ਚ 1901, ਗਰੋਥ ਚ। Kubota Agriculture Machinery India Private Limited, ਸਤੰਬਰ 2024 1201, ਸਤੰਬਰ 2023 919, ਸ਼ੁਕਰ ਹੈ ਉੱਠਿਆ। ਅਦਰਸ, ਅਦਰਸ ਕੀ ਹੈ? ਪਹਿਲਾਂ ਵੀ ਆਪਾਂ ਡਿਸਕਸ ਕਰਿਆ, ਛੋਟੇ ਛੋਟੇ tractor ਨਾ, ਕੋਈ ਵੀਰ ਦੱਸਦੇ ਸੀ ਕਿ ਗੁਜਰਾਤ 'ਚ ਬਹੁਤ ਬਣਦੇ ਆ ਉਹ ਛੋਟੇ ਠੇਲੇ ਜੇ, ਬੜੇ ਹੀ ਕਿਸਮ ਦੇ tractor ਨੇ ਇਹ, ਉਹਨਾਂ ਨੂੰ ਅਦਰਸ ਜਾਂ ਕੈਪਟਨ ਕੁਪਟਨ ਹੋਰ ਲਾ ਲਓ XYZ। 2682 ਸਤੰਬਰ 24 ਚ, ਸਤੰਬਰ 23 ਚ ਵਿਕੇ ਨੇ ਜੀ 1963 tractor. ਹੁਣ ਆ ਜਾਓ ਟੋਟਲ। ਸਤੰਬਰ 2023 ਚ ਟੋਟਲ ਮਹੀਨੇ tractor ਵਿਕੇ ਸੀ 54,529 ਜੀ, ਹੁਣ ਵਿਕੇ ਆ ਜੀ 62,542। 54 ਤੇ 10 64, 8000 tractor, 8000 tractor ਮਤਲਬ ਕਿ ਪਿਛਲੇ ਸਾਲ ਨੂੰ ਦੇ ਸਤੰਬਰ ਮਹੀਨੇ ਨਾਲੋਂ ਵੱਧ ਵਿਕੇ ਆ। ਹੁਣ ਥੋੜਾ ਜਿਹਾ ਆਪਾਂ ਡਿਸਕਸ ਕਰ ਲਈਏ ਗਰੋਥ ਤੇ। ਮਹਿੰਦਰਾ ਦਾ ਸ਼ੇਅਰ ਸੀ ਸਤੰਬਰ 2023 ਚ 23.11, ਹੁਣ ਹੈਗਾ 23.60। ਇਹ ਸ਼ੇਅਰ ਹੋ ਜਾਂਦਾ ਮਾਰਕੀਟ ਦਾ ਸ਼ੇਅਰ ਵਧਿਆ। ਸਵਰਾਜ ਦਾ ਸੀ 18.08, ਹੁਣ 24 ਚ 17.61, ਸਵਰਾਜ ਦਾ ਥੱਲੇ ਆਇਆ ਸ਼ੇਅਰ। ਇੰਟਰਨੈਸ਼ਨਲ tractor ਲਿਮਟਿਡ ਇਹ ਆਇਆ ਜੀ, ਪਿਛਲੇ ਸਾਲ ਸਤੰਬਰ ਸੀ 1295, ਹੁਣ 1298, ਇਹ ਵੀ ਵਧਿਆ। ਟੈਫੇ ਦਾ ਥੋੜਾ ਜਿਹਾ ਘਟਿਆ ਤੇ ਕਬੋਟੇ ਦਾ ਵੀ, ਉਹ ਤੁਹਾਡੇ ਸਾਹਮਣੇ ਵੀ ਲਿਸਟ ਆ ਰਹੀ ਆ, ਉਹ ਤੁਸੀਂ ਦੇਖ ਲਿਓ। ਬਾਕੀ ਤਾਂ ਕੋਈ ਬਾਹਲੀ ਗੱਲ ਬਾਤ ਐਡੀ ਹੈ ਨਹੀਂ। ਇਹ FADA ਦਾ ਡੇਟਾ ਹੈ ਜੀ। ਬਹੁਤ ਮੈਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਭੇਜੀ ਜਾਣ ਬਾਈ, ਮੈਂ ਕਿਹਾ ਨਾ, ਜਿੰਨਾ ਚਿਰ FADA ਦਾ ਪ੍ਰੈਸ ਰਿਲੀਜ਼ ਆਉਂਦਾ ਨਹੀਂ, FADA ਪਾਊ, ਫੇਰ ਆਪਾਂ ਪਾਵਾਂਗੇ। ਹੁਣ ਆ ਗਈ ਅੱਗੇ ਗੱਲ ਪੰਜਾਬ ਦੀ।
ਜਿਹੜੇ ਹਿਸਾਬ ਨਾਲ ਝੋਨੇ ਦਾ ਸੀਨ ਬਣ ਰਿਹਾ, ਮੇਰਾ ਇਹ ਮੰਨਣਾ ਵੀ ਝੋਨਾ ਸਰਕਾਰ ਇੱਕ ਵਾਰਨਿੰਗ ਦੇ ਰਹੀ ਆ। ਇਹ ਨਹੀਂ ਕਿ ਵਿਕਣਾ ਨਹੀਂ, ਵਿਕ ਸਭ ਦਾ ਜਾਣਾ, ਇੱਕ ਵਾਰਨਿੰਗ ਦੇ ਰਹੀ ਆ ਕਿ ਸਾਨੂੰ ਤੁਹਾਡਾ ਇਹ ਸਮਾਨ ਚਾਹੀਦਾ ਨਹੀਂ। ਇਹਨੂੰ ਕੋਈ ਨਾ ਪੋਲੀਟੀਕਲ ਸਟੇਟਮੈਂਟ ਨਾ ਲਾ ਲਿਆ ਕਰੋ। ਕੋਈ ਬਿੱਜੂ ਪ੍ਰਵਿਰਤੀਆਂ ਸਾਲੀਆਂ ਇੱਥੇ ਇਹ ਵੀ ਬੈਠੀਆਂ ਨੇ, ਹੋਰ ਪੰਜਾਬ ਦਾ ਬੁਰਾ ਕਹਿਣਾ। ਮੈਂ ਤਾਂ ਸਟੈਟਿਕਸ ਦੱਸਦਾ ਹੁੰਦਾ ਕਿ ਉਹ ਚਾਹੁੰਦੇ ਕੀ ਨੇ। ਮੈਂ ਨਹੀਂ ਕਹਿ ਰਿਹਾ ਵੀ ਤੂੰ ਆਪਣੀ ਜੀਰੀ ਨਾ ਲੈਣ, ਮੈਂ ਵੀ ਤਾਂ ਜੀਰੀ ਓ ਲਾਉਣਾ, ਮੈਂ ਕੀ ਹੁਣ ਸਲਗਮ ਬੀਜਦਾ ਇੱਥੇ? ਪਰ ਇਹ ਸਰਕਾਰ ਦੀਆਂ ਮਤਲਬ ਵਾਰਨਿੰਗਸ ਨੇ ਆਪਾਂ ਨੂੰ ਵੀ ਅਸੀਂ ਝੋਨਾ ਲੈਣਾ ਨਹੀਂ। ਹੁਣ ਆਪਾਂ ਨੂੰ ਕਿਸੇ ਨਾ ਕਿਸੇ ਚੀਜ਼ ਤੇ ਸਵਿਚ ਹੋਣਾ ਪੈਣਾ। ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਜੋ ਸਟੈਟਿਕਸ ਨੇ, ਜਿਵੇਂ ਰਾਜੇਵਾਲ ਸਾਹਿਬ ਕਹਿੰਦੇ ਨੇ ਕਿ ਜੀ 15 ਮਿਲੀਅਨ ਮੀਟ੍ਰਿਕ ਟਨ ਜੇ ਅਨਾਜ ਸੈਂਟਰ ਪੂਲ ਚੋਂ ਘਟ ਜੇ, ਇਨਫਲੇਸ਼ਨ ਨਹੀਂ ਕੰਟਰੋਲ ਹੋਣਾ। ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਫਿਰ ਸੈਂਟਰ ਨੂੰ ਇਹਦੀ ਕੋਈ ਕੇਅਰ ਕੋਈ ਕਿਉਂ ਨਹੀਂ, ਜਾਂ ਹੋ ਸਕਦਾ ਉਹ ਸਟੈਟਿਕਸ ਗਲਤ ਹੋਣ, ਉਹ ਕਿਸ ਤਰੀਕੇ ਨਾਲ ਇਹ ਗੱਲ ਉਹਨਾਂ ਨੇ ਸਟੇਟਮੈਂਟ ਰੱਖੀ ਆ, ਇਹ ਆਪਣੀ ਸਮਝੋਂ ਬਾਹਰ ਆ। ਐਨੀਵੇਜ਼, ਇਹ ਚੀਜ਼ ਆ ਜਿਹੜੀ ਟਰੈਕਟਰਾਂ ਦੀ sale ਨੂੰ ਪ੍ਰਭਾਵਿਤ ਡੈਫੀਨੇਟਲੀ ਕਰੂਗੀ ਹੀ ਕਰੂਗੀ। ਜ਼ਿਮੀਂਦਾਰ ਸਹਿਮੇ ਹੋਏ ਨੇ। ਮੈਨੂੰ ਮੇਰੇ ਨੋਟਿਸ 'ਚ ਇਹੋ ਜਿਹੀਆਂ ਗੱਲਾਂ ਆਈਆਂ ਨੇ ਵੀ ਬਾਈ, ਅਸੀਂ ਕੱਲ੍ਹ tractor ਲੈਣ ਗਏ, ਸਾਡੀ ਸਾਈ ਹੁੰਦੀ ਹੁੰਦੀ ਅਸੀਂ ਪਿੱਛੇ ਹਟ ਗਏ ਕਿਉਂਕਿ ਸਾਡਾ ਹੀਆ ਨਹੀਂ ਪਿਆ ਕਿ ਝੋਨਾ ਤਾਂ ਵਿਕ ਨਹੀਂ ਰਿਹਾ, ਬਣੂ ਪਤਾ ਨਹੀਂ ਕੀ। ਪਰ ਮੈਂ ਰੀਲ ਵੀ ਪਾਤੀ, ਤੁਹਾਡੇ ਲਈ ਖੁਸ਼ਖਬਰੀ ਆ, ਆਪਣਾ ਨਿਬੜਾ ਤਿਬੜੀ ਹੋ ਗਿਆ। ਅੱਜ ਸ਼ਾਮ ਨੂੰ ਮਹਾਰਾਜ ਕਰੇ ਜਾਂ ਸਵੇਰੇ ਨੋਟੀਫਿਕੇਸ਼ਨ ਹੋ ਜਾਣਾ। ਆਹ ਝੋਨਾ ਔਖਾ ਸੁਖਾਲਾ ਚੱਕਿਆ ਜਾਣਾ, ਤੰਗੀ ਆਉਣੀ ਆ। ਸੁੱਕਾ ਝੋਨਾ ਵੱਢਿਓ, ਗਿੱਲੇ ਦਾ ਫਾਹਾ ਨਾ ਕਰ ਲਿਓ। ਆਹ ਸਾਲ ਤਾਂ ਗਿਆ ਆਪਣਾ ਲੰਘ, ਗਾਹਾਂ ਨੂੰ ਔਖਾ। ਸੋ ਇਸ ਚੀਜ਼ ਦਾ ਜਿਹੜਾ ਸਹਿਮ ਆ, ਜਿਹੜੀ ਇਨਸਿਕਿਉਰਿਟੀ ਆ ਹਨਾ ਲੋਕਾਂ 'ਚ ਝੋਨੇ ਦੀ ਵਿਕਰੀ ਨੂੰ ਲੈ ਕੇ ਹਨਾ, ਉਹ ਕਿਤੇ ਨਾ ਕਿਤੇ ਟਰੈਕਟਰਾਂ ਦੀ sale ਤੇ ਪ੍ਰਭਾਵ ਜ਼ਰੂਰ ਪਾਊਗੀ ਤੇ ਬੜਾ ਇਹ ਨਹੀਂ ਪਤਾ ਕਿ ਕਿੱਡਾ ਕੁ ਪ੍ਰਭਾਵ ਪੈ ਜਾਵੇ। ਇਹ ਅੱਗੇ ਆਉਣ ਵਾਲੇ ਸਮੇਂ 'ਚ ਸਮਾਂ ਛੇਤੀ ਅਨਰੇਬਲ ਕਰ ਦੂਗਾ ਮੇਰਾ ਖਿਆਲ ਆ। ਬਹੁਤ ਹੈ। ਸਤਿ ਸ਼੍ਰੀ ਅਕਾਲ।